ਪਿੰਡ ਪੰਡੋਰੀ ਵੜੈਚ ਦੇ ਸਰਪੰਚ ਮਨਬੀਰ ਸਿੰਘ ਨੇ ਪ੍ਰੈਸ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਬਲਾਕ ਸੰਮਤੀ ਦੀਆਂ ਚੋਣਾਂ ਬੜੇ ਸ਼ਾਂਤੀਪੂਰਵਕ ਢੰਗ ਨਾਲ ਪਬਲਿਕ ਵੋਟਾਂ ਪਾ ਰਹੀ ਨੇ ਅਤੇ ਪਬਲਿਕ ਦਾ ਪੂਰਾ ਸਹਿਯੋਗ ਮਿਲ ਰਿਹਾ ਹੈ ਅਤੇ ਕਿਸੇ ਵੀ ਕਿਸਮ ਦਾ ਕੋਈ ਲੜਾਈ ਝਗੜਾ ਨਹੀਂ ਹੈ ਅਤੇ ਉਹ ਤਿੰਨਾਂ ਪਿੰਡਾਂ ਦੇ ਵਿੱਚ ਵੋਟਾਂ ਕਰਵਾ ਰਹੇ ਹਨ ਅਤੇ ਤਿੰਨੇ ਪਿੰਡਾਂ ਦੀ ਜ਼ਿੰਮੇਵਾਰੀ ਉਹਨਾਂ ਦੇ ਉੱਪਰ ਹੈ ਅਤੇ ਉਹਨਾਂ ਨੇ ਪੂਰੀ ਜਾਣਕਾਰੀ ਪ੍ਰੈਸ ਨਾਲ ਸਾਂਝੀ ਕੀਤੀ। ਅੰਮ੍ਰਿਤਸਰ ਦਰਪਣ ਟੀਵੀ ਤੋਂ ਮਧੂ ਰਾਜਪੂਤ ਦੇ ਨਾਲ ਸਪਨਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਮੈਂ ਕਿਰਨਦੀਪ ਸਿੰਘ ਕੈਮੀ, ਪੰਡੋਰੀ ਵੜੈਚ, ਹਲਕਾ ਅਟਾਰੀ। ਮੈਨੂੰ ਸਰਦਾਰ ਜਸਵਿੰਦਰ ਸਿੰਘ ਰਮਦਾਸ ਜੀ ਨੇ ਆਮ ਆਦਮੀ ਪਾਰਟੀ ਵੱਲੋਂ ਬਲਾਕ ਸੰਮਤੀ ਦੀ ਇਲੈਕਸ਼ਨ ਦੇ ਵਿੱਚ ਖੜਾ ਕੀਤਾ ਸੀ। ਬਹੁਤ ਸ਼ਾਂਤੀਪੂਰਨ ਇਲੈਕਸ਼ਨ ਹੋ ਰਹੀ ਹੈ ਜੀ, ਬਹੁਤ ਵਧੀਆ ਤਰੀਕੇ ਨਾਲ ਸਭ ਰਲ ਮਿਲ ਕੇ ਜਿਹੜੇ ਆ ਦੂਜੀਆਂ ਪਾਰਟੀਆਂ ਵਾਲੇ ਵੀ ਨਾਲ ਸਾਰੇ ਰਲ ਮਿਲ ਕੇ, ਕੋਈ ਹੱਲ ਕੋਈ ਮਤਲਬ ਕਿ ਕੋਈ ਗਲਤ ਕੰਮ ਨਹੀਂ ਹੋ ਰਿਹਾ, ਵਧੀਆ ਤਰੀਕੇ ਨਾਲ ਚੱਲ ਰਿਹਾ।
ਤੇ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਤੁਸੀਂ?
ਨਹੀਂ, ਮੈਂ ਫਸਟ ਟਾਈਮ ਇਲੈਕਸ਼ਨ ਜੀ।
ਹਾਂਜੀ, ਪਬਲਿਕ ਨੂੰ ਕੀ ਉਮੀਦਾਂ ਨੇ ਤੁਹਾਡੇ ਤੋਂ?
ਦੇਖੋ ਜੀ, ਉਮੀਦਾਂ ਹੀ ਆ ਤੇ ਤਾਂ ਹੀ ਆਪਾਂ ਖੜੇ ਆ। ਪਿੰਡ ਦੇ ਵਿੱਚ ਵਿਕਾਸ ਕਰਾਇਆ ਤਾਂ ਹੀ ਆਪਾਂ ਨੂੰ ਸ਼ੀਟ ਵੱਲੋਂ ਹਾਂ ਹੋਈ ਹੈ ਤੇ ਪਬਲਿਕ ਵੱਲੋਂ ਵੀ ਹਾਂ ਹੋਈ ਹੈ ਵੀ ਨਹੀਂ ਤੁਸੀਂ ਲੜੋ, ਤਾਂ ਜੀ ਖੜੇ ਆ ਜੀ।
ਪਿੰਡ ਵਾਸੀਆਂ ਨੂੰ ਕੀ ਮੈਸੇਜ ਹੈ?
ਪਿੰਡ ਵਾਸੀਆਂ ਨੂੰ ਇਹੀ ਅਪੀਲ ਹੈ ਵੀ ਵੱਧ ਚੜ੍ਹ ਕੇ ਵੋਟਾਂ ਪਾ ਕੇ ਤੇ ਕਾਮਯਾਬ ਕਰੋ, ਤਾਂ ਜੋ ਮੈਂ ਬਲਾਕ ਦੇ ਵਿੱਚੋਂ ਵੱਧ ਤੋਂ ਵੱਧ ਪੈਸਾ ਲਿਆ ਕੇ ਆਪਣੇ ਪਿੰਡ ਦੇ ਵਿਕਾਸ ਤੇ ਆਪਣੇ ਪਿੰਡ ਨੂੰ ਸੋਹਣਾ ਵਧੀਆ ਨੁਹਾਰ ਉਹਦੀ ਬਣਾ ਸਕਾਂ।
ਮੈਂ ਜੀ ਅਜਮੇਰ ਸਿੰਘ ਸੰਨੀ, ਆਜ਼ਾਦ ਕੈਂਡੀਡੇਟ ਇਲੈਕਸ਼ਨ ਚੋਣ 'ਚ ਖੜਾ ਵਾਂ ਤੇ ਅੱਜ ਜਿਹੜੀ ਇਲੈਕਸ਼ਨ ਹੋ ਰਹੀ ਆ, ਚਲੋ ਬਹੁਤ ਵਧੀਆ ਤਰੀਕੇ ਨਾਲ ਇਹ ਚੱਲ ਰਹੀ ਆ ਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦਾ ਬੜਾ ਵਧੀਆ ਰੋਲ ਚੱਲ ਰਿਹਾ ਵਾ ਤੇ ਬਾਕੀ ਪ੍ਰਮਾਤਮਾ ਰਾਖਾ। ਪੰਜ ਜਣੇ ਖਲੋਤੇ ਆ, ਉਹਨਾਂ ਵਿੱਚੋਂ ਜਿਸ ਨੂੰ ਪ੍ਰਮਾਤਮਾ ਨੇ ਇਹ ਲੇਖੇ ਲਾਉਣਾ ਵਾ ਜਾਂ ਜਿਸ ਦੇ ਸਿਰ ਤਾਜ ਆਉਣਾ, ਉਹਦੇ ਹੀ ਆਉਣਾ ਵਾ। ਅਸੀਂ ਤੇ ਚਲੋ ਪਿੰਡ ਦੇ ਕੰਮ ਪਹਿਲਾਂ ਵੀ ਸੋਸ਼ਲ ਵਰਕਰ ਤੌਰ ਤੇ ਕਰਾਉਂਦੇ ਆ, ਗਾਂਹ ਵੀ ਕਰਾਵਾਂਗੇ।
ਮੇਰਾ ਨਾਮ ਮੰਗਬੀਰ ਸਿੰਘ, ਪਿੰਡ ਪੰਡੋਰੀ ਵੜੈਚ। ਜਿਹੜੇ ਇਲੈਕਸ਼ਨ ਹੋਣ ਡੇ, ਉਹ ਬਲਾਕ ਸੰਮਤੀ ਦੀ ਚੋਣ ਹੋਣ ਡਈ ਹੈ। ਤਿੰਨਾਂ ਪਿੰਡਾਂ ਦੀ ਚੋਣ ਆ, ਪੰਡੋਰੀ ਲਬਾਣਾ, ਪੰਡੋਰੀ ਵੜੈਚ ਤੇ ਭੈਣੀ ਗਿੱਲ। ਜਿਹੜੀ ਅੱਜ ਇਲੈਕਸ਼ਨ ਹੋਣ ਡਈ ਆ, ਬਹੁਤ ਵਧੀਆ ਸੁਖਾਵੇਂ ਮਾਹੌਲ 'ਚ ਹੋਣ ਡਈ ਆ। ਸਾਰੀਆਂ ਪਾਰਟੀਆਂ ਜਿਹੜੀਆਂ ਵਧੀਆ ਸਹਿਯੋਗ ਦੇਣ ਡੀਆਂ, ਕੋਈ ਲੜਾਈ ਝਗੜੇ ਦਾ ਕੋਈ ਮਾਹੌਲ ਨਹੀਂ ਆ ਤੇ ਬਹੁਤ ਵਧੀਆ ਵੀ ਲੋਕ ਆਪਣੇ ਘਰੋਂ ਨਿਕਲ ਕੇ ਤੇ ਆਪਣੀ ਵੋਟ ਦਾ ਉਪਯੋਗ ਕਰਦੇ ਆ, ਜਿਹੜੇ ਜਿਹਦੇ ਜਿਹੜੇ ਉਮੀਦਵਾਰ ਦੇ ਹੱਕ 'ਚ ਆ, ਉਹ ਪਾਉਣ ਡੇ ਆ ਵੋਟਾਂ।